ਸਤਿ ਸ੍ਰੀ ਅਕਾਲ ਦੋਸਤੋ, ਮੈਂ ਮਨਿੰਦਰ ਤੁਹਾਡਾ ਸਵਾਗਤ ਕਰਦਾ ਆਪਣੇ YouTube channel Sachiyan Ghatnawan ਤੇ। ਇਹ ਕਹਾਣੀ ਰਿਸ਼ਤਿਆਂ ਤੇ ਉਮਰਾਂ ਦੇ ਪੜਾਵਾਂ ਨੂੰ ਨਾ ਦੇਖਦੇ ਹੋਏ ਇੱਕ ਬੇਸ਼ਰਮੀ ਦੀਆਂ ਹੱਦਾਂ ਨੂੰ ਪਾਰ ਕਰਕੇ ਇੱਕ ਉੱਨੀ ਸਾਲ ਦੀ ਕੁੜੀ ਤੇ ਪੰਤਾਲੀ ਸਾਲ ਦੇ ਵਿਅਕਤੀ ਦੇ ਬਣੇ ਨਜਾਇਜ਼ ਸੰਬੰਧਾਂ ਦੇ, ਜਾਂ ਆਪਾਂ ਕਹਿ ਲਈਏ ਕਿ ਇੱਕ ਪ੍ਰੇਮੀ ਜੋੜੇ ਦੀ ਦਾਸਤਾਂ, ਜਿਹੜੀ ਕਿ ਬਾਅਦ ਦੇ ਵਿੱਚ ਦੋਹਰੇ ਕਤਲਕਾਂਡ ਦੀ ਕਹਾਣੀ ਬਣਦੀ ਆ। ਹਾਂਜੀ, ਇਹ ਕਹਾਣੀ ਜਾਣਦੇ ਹਾਂ ਬਰੀਕੀ ਦੇ ਨਾਲ। ਇਹ ਕਹਾਣੀ ਸ਼ੁਰੂ ਹੁੰਦੀ ਆ ਪੰਜਾਬ ਦੇ ਜ਼ਿਲ੍ਹਾ mansa ਦੇ ਪਿੰਡ ਬੋਹਾ ਤੋਂ, ਜਿੱਥੇ ਕਿ ਬੋਹਾ ਦੇ ਵਿੱਚ ਦੋ ਪਰਿਵਾਰ ਨੇ ਆਪਸ ਦੇ ਵਿੱਚ ਜਿਹੜੇ ਗੁਆਂਢੀ ਨੇ। ਇੱਕ ਪਰਿਵਾਰ ਦਾ ਮੁਖੀਆ ਜਿਹੜਾ ਸੁਖਪਾਲ ਸਿੰਘ, ਸੁਖਪਾਲ ਸਿੰਘ ਦੀ ਇੱਕ ਧੀ ਆ ਉੱਨੀ ਸਾਲ ਦੀ, ਤੇ ਦੂਸਰੇ ਪਾਸੇ ਜਿਹੜਾ ਪਰਿਵਾਰ ਆ ਉਹਦਾ ਮੁਖੀ ਆ ਗੁਰਪ੍ਰੀਤ ਸਿੰਘ, ਜਿਹਦੀ ਉਮਰ ਲਗਭਗ ਪੰਤਾਲੀ ਸਾਲ ਦੀ ਆ। ਉਸਦੇ ਦੋ ਪੁੱਤਰ ਨੇ ਜਿਨ੍ਹਾਂ ਦਾ ਕਿ ਵਿਆਹ ਹੋ ਚੁੱਕਿਆ। ਉਹ ਗਾਹਾਂ ਗੁਰਪ੍ਰੀਤ ਸਿੰਘ ਆ ਜਿਹੜਾ ਪੋਤਿਆਂ ਵਾਲਾ। ਕੀ ਹੁੰਦਾ ਕਿ ਜਿਹੜੀ ਗੁਰਪ੍ਰੀਤ ਕੌਰ ਆ ਉੱਨੀ ਸਾਲ ਦੀ, ਉਹ ਗੁਰਪ੍ਰੀਤ ਸਿੰਘ ਦੇ ਘਰੇ ਗੁਆਂਢੀ ਨੇ ਉਹ, ਉਹਦਾ ਬਹੁਤ ਆਉਣਾ ਜਾਣਾ, ਜਾਣੀ ਕਿ ਸੁਖਪਾਲ ਦੀ ਧੀ ਦਾ ਗੁਰਪ੍ਰੀਤ ਸਿੰਘ ਦੇ ਘਰੇ ਬਹੁਤ ਆਉਣਾ ਜਾਣਾ ਹੈ। ਗੁਰਪ੍ਰੀਤ ਸਿੰਘ ਦੇ ਜਿਹੜੇ ਪੋਤੇ ਨੇ, ਛੋਟੇ ਛੋਟੇ ਬੱਚੇ ਨੇ, ਉਹਦਾ ਉਹਨਾਂ ਦੇ ਨਾਲ ਜਿਹੜੀ ਗੁਰਪ੍ਰੀਤ ਉੱਨੀ ਸਾਲ ਦੀ ਕੁੜੀ ਆ ਉਹ ਖੇਡਣ ਲਈ ਰੋਜ਼ਾਨਾ ਚਲੀ ਜਾਂਦੀ ਆ। ਜਿਹੜਾ ਹੁਣ ਗੁਰਪ੍ਰੀਤ ਸਿੰਘ ਆ ਉਹ ਸੁਖਪਾਲ ਸਿੰਘ ਦੀ ਧੀ ਗੁਰਪ੍ਰੀਤ ਕੌਰ ਤੇ ਮਾੜੀ ਨਿਗਾਹ ਰੱਖਦਾ, ਮੈਲੀ ਅੱਖ ਨਾਲ ਦੇਖਦਾ ਜੇ ਆਪਾਂ ਸਿੱਧੇ ਲਫ਼ਜ਼ਾਂ 'ਚ ਕਹੀਏ। ਕੀ ਹੁੰਦਾ, ਟਾਈਮ ਲੰਘਦਾ, ਸਮਾਂ ਬੀਤਦਾ, ਤਾਂ ਜਿਹੜਾ ਗੁਰਪ੍ਰੀਤ ਸਿੰਘ ਆ ਪੰਤਾਲੀ ਸਾਲ ਦਾ ਵਿਅਕਤੀ, ਉਹ ਗੁਰਪ੍ਰੀਤ ਕੌਰ ਜਿਹੜੀ ਕੁੜੀ ਆ ਉਹਨੂੰ ਆਪਣੀਆਂ ਗੱਲਾਂ ਦੇ ਵਿੱਚ ਲਾ ਲੈਂਦਾ, ਜਾਣੀ ਕਿ ਭੁਲਾ ਲੈਂਦਾ, ਫਸਲਾ ਲੈਂਦਾ ਆਪਣੀਆਂ ਗੱਲਾਂ ਦੇ ਵਿੱਚ। ਉਹ ਕਿਤੇ ਨਾ ਕਿਤੇ ਜਿਹੜੀ ਆਪਾਂ ਗੱਲਬਾਤ ਕਹਿ ਲਈਏ ਕਿ ਆਪਣੀ ਜਿਹੜੀ ਗੱਲਬਾਤ ਆ ਉਹ ਸ਼ੁਰੂ ਕਰ ਲੈਂਦਾ ਇੱਕ ਉੱਨੀ ਸਾਲ ਦੀ ਕੁੜੀ ਦੇ ਨਾਲ ਪੰਤਾਲੀ ਸਾਲ ਦਾ ਵਿਅਕਤੀ। ਇਹ ਗੱਲਬਾਤ ਜਿਹੜੀ ਅੱਗੇ ਵੱਧਦੀ ਆ, ਸਮਾਂ ਬੀਤਦਾ, ਟਾਈਮ ਪੈਂਦਾ, ਤਾਂ ਇਹਨਾਂ ਦੀ ਜਿਹੜੀ ਗੱਲਬਾਤ ਆ ਪੱਕੀ ਹੋ ਜਾਂਦੀ ਆ। ਹੌਲੀ ਹੌਲੀ ਸਮਾਂ ਬੀਤਦੇ ਬੀਤਦੇ ਇਹ ਦੋਨੇ ਆਪਸ ਦੇ ਵਿੱਚ ਨਜਾਇਜ਼ ਸੰਬੰਧ ਬਣਾਉਣ ਲੱਗਦੇ ਨੇ। ਹੁਣ ਤੁਸੀਂ ਦੇਖੋ ਕਿ ਇੱਕ ਉੱਨੀ ਸਾਲ ਦੀ ਕੁੜੀ ਜਿਹਨੂੰ ਕੋਈ ਬਹੁਤੀ ਸਮਝ ਨਹੀਂ, ਇੱਕ ਪੰਤਾਲੀ ਸਾਲ ਦੇ ਵਿਅਕਤੀ ਦੇ ਨਾਲ ਉਹਦੀਆਂ ਗੱਲਾਂ 'ਚ ਆ ਕੇ ਫਸ ਜਾਂਦੀ ਆ ਤੇ ਉਸ ਦੇ ਨਾਲ ਬਾਅਦ ਦੇ ਵਿੱਚ ਨਜਾਇਜ਼ ਸੰਬੰਧ ਬਣਾਉਣ ਲੱਗਦੀ ਆ। ਪਰ ਜਿਵੇਂ ਕਹਿੰਦੇ ਹੁੰਦੇ ਨੇ ਕਿ ਚੋਰ ਆ ਜਿਹੜਾ ਚੋਰੀ ਕਿੰਨਾ ਚਿਰ ਕਰੂਗਾ, ਚੋਰ ਚੋਰੀ ਕਰਕੇ ਕਿੰਨਾ ਚਿਰ ਬਚਦਾ ਰਹੂਗਾ, ਚੋਰ ਨੇ ਇੱਕ ਨਾ ਇੱਕ ਦਿਨ ਫਸ ਜਾਣਾ ਹੁੰਦਾ। ਸੇਮ ਇਹ ਕਹਾਣੀ ਵੀ ਇਸ ਤਰੀਕੇ ਦੇ ਨਾਲ ਅੱਗੇ ਵੱਧਦੀ ਆ ਤੇ ਗੁਰਪ੍ਰੀਤ ਸਿੰਘ ਤੇ ਗੁਰਪ੍ਰੀਤ ਕੌਰ, ਜਾਣੀ ਕਿ ਪੰਤਾਲੀ ਸਾਲ ਦਾ ਵਿਅਕਤੀ, ਇੱਕ ਆਪਾਂ ਕਹਿ ਲਈਏ ਕਿ ਆਪਣੇ ਪਿਤਾ ਦੀ ਉਮਰ ਦਾ ਕਹਿ ਲਈਏ ਜਾਂ ਬਾਬਾ ਕਹਿ ਲਈਏ, ਪੰਤਾਲੀ ਸਾਲ ਦਾ ਬਾਬਾ ਉੱਨੀ ਸਾਲ ਦੀ ਕੁੜੀ ਦੇ ਨਾਲ ਨਜਾਇਜ਼ ਸੰਬੰਧ ਬਣਾਉਂਦਾ ਜਿਹੜਾ ਫਸ ਜਾਂਦਾ।
ਦੋਵੇਂ ਪਰਿਵਾਰ ਨੇ ਜਿਹੜੇ ਆਪਸ ਦੇ ਵਿੱਚ ਬੋਲਚਾਲ ਬੰਦ ਕਰ ਦਿੰਦੇ ਨੇ ਅਤੇ ਉੱਧਰੋਂ ਗੁਰਪ੍ਰੀਤ ਦੇ ਜਿਹੜੇ ਪੁੱਤਰ ਨੇ ਦੋ, ਜਿਨ੍ਹਾਂ ਦਾ ਵਿਆਹ ਹੋ ਚੁੱਕਿਆ, ਉਹ ਆਪਣੇ ਪਿਤਾ 'ਤੇ ਗਹਿਰੀ ਅੱਖ ਰੱਖਦੇ ਨੇ ਅਤੇ ਉੱਧਰੋਂ ਸੁਖਪਾਲ ਸਿੰਘ ਆ ਜਿਹੜਾ ਆਪਣੀ ਧੀ 'ਤੇ ਗਹਿਰੀ ਨਿਗਾਹ ਰੱਖਦਾ। ਦੋਨਾਂ ਨੂੰ ਆਪਸ ਦੇ ਵਿੱਚ ਬੋਲਣ ਨਹੀਂ ਦਿੱਤਾ ਜਾਂਦਾ। ਦੋਨਾਂ ਦਾ ਜਿਹੜਾ ਪਿਆਰ ਮੁਹੱਬਤ ਆ ਪਰਿਵਾਰਾਂ ਦੀ, ਉਹ ਖਤਮ ਹੋ ਜਾਂਦੀ ਹੈ। ਹੁਣ ਇਹ ਜਿਹੜੇ ਪਰਿਵਾਰ ਨੇ ਆਪਸ ਦੇ ਵਿੱਚ ਨਹੀਂ ਬੋਲਦੇ, ਤਾਂ ਕੀ ਹੁੰਦਾ, ਕਿਵੇਂ ਨਾ ਕਿਵੇਂ ਚੋਰੀ ਛਿਪੇ ਮਿਲਣਾ। ਇਹ ਗੁਰਪ੍ਰੀਤ ਜਿਹੜੀ ਕੁੜੀ ਆ ਅਤੇ ਜਿਹੜਾ ਗੁਰਪ੍ਰੀਤ ਸਿੰਘ ਪੰਤਾਲੀ ਸਾਲਾ ਵਿਅਕਤੀ ਆ, ਇਹ ਚੋਰੀ ਛੁਪੇ ਪਰਿਵਾਰਾਂ ਤੋਂ ਇੱਧਰ ਉੱਧਰ ਕਿਤੇ ਨਾ ਕਿਤੇ ਮਿਲਦੇ ਰਹਿੰਦੇ ਨੇ। ਪਰ ਫਿਰ ਵੀ ਭਿਣਕ ਲੱਗਦੀ ਆ ਪਰਿਵਾਰ ਨੂੰ, ਪਰਿਵਾਰ ਹੋਰ ਗਹਿਰੀ ਨਿਗਾਹ ਕਰਦਾ ਅਤੇ ਜਾਣੀ ਕਿ ਤਕਰਾਰਬਾਜ਼ੀ ਦੋਨਾਂ ਦੇ ਪਰਿਵਾਰਾਂ ਦੇ ਵਿੱਚ ਵੱਧ ਜਾਂਦੀ ਆ। ਉਸ ਤੋਂ ਬਾਅਦ ਕੀ ਹੁੰਦਾ, ਥੋੜ੍ਹਾ ਟਾਈਮ ਬੀਤਦਾ ਅਤੇ ਜਿਹੜਾ ਪੰਤਾਲੀ ਸਾਲਾ ਵਿਅਕਤੀ ਆ ਅਤੇ ਗੁਰਪ੍ਰੀਤ ਕੌਰ ਜਿਹੜੀ ਉੱਨੀ ਸਾਲੀ ਕੁੜੀ ਆ, ਇਹਨਾਂ ਦਾ ਮਿਲਣਾ ਬੰਦ ਹੋ ਜਾਂਦਾ। ਇਹ ਇੱਕ ਪਲਾਨ ਬਣਾਉਂਦੇ ਨੇ, ਘਰੋਂ ਭੱਜਣ ਦੀ ਤਿਆਰੀ ਕਰਦੇ ਨੇ। ਇੱਕ ਦਿਨ ਅਚਾਨਕ ਕਿਸੇ ਨੂੰ ਪਤਾ ਨਹੀਂ ਚੱਲਦਾ ਕਿ ਰਾਤੋਂ ਰਾਤ ਘਰੋਂ ਭੱਜ ਜਾਂਦੇ ਨੇ, ਫਰਾਰ ਹੋ ਜਾਂਦੇ ਨੇ। ਸਵੇਰ ਨੂੰ ਪਤਾ ਚੱਲਦਾ ਕਿ ਜਿਹੜੀ ਇਹ ਸੁਭਾਵਿਕ ਗੱਲ ਆ ਕਿ ਪਿੰਡਾਂ ਦੇ ਵਿੱਚ ਪਤਾ ਹੀ ਹੁੰਦਾ ਕੌਣ ਕਿਹਦੇ ਘਰ ਅੱਜ ਨਹੀਂ ਹੈਗਾ, ਕੌਣ ਕਿਹਦੇ ਘਰ ਆਇਆ, ਕੌਣ ਕਿਹਦੇ ਘਰ ਰਿਸ਼ਤੇਦਾਰ, ਕਿਹਦਾ ਰਿਸ਼ਤੇਦਾਰ ਆ। ਇਹ ਸਾਰੀਆਂ ਗੱਲਾਂ ਪਿੰਡਾਂ ਦੀਆਂ ਸੁਭਾਵਿਕ ਨੇ। ਪਤਾ ਚੱਲਦਾ ਕਿ ਗੁਰਪ੍ਰੀਤ ਕੌਰ ਆ ਜਿਹੜੀ ਘਰੇ ਨਹੀਂ ਹੈਗੀ, ਤਾਂ ਦੂਸਰੇ ਪਾਸੇ ਦੂਸਰੇ ਪਰਿਵਾਰ ਨੂੰ ਪਤਾ ਚੱਲਦਾ, ਗੁਰਪ੍ਰੀਤ ਦੇ ਜਿਹੜੇ ਪੁੱਤਰ ਨੇ ਉਹਨਾਂ ਨੂੰ ਪਤਾ ਚੱਲਦਾ ਕਿ ਗੁਰਪ੍ਰੀਤ ਆ ਜਿਹੜਾ ਉਹਨਾਂ ਦਾ ਪਿਤਾ, ਉਹ ਵੀ ਘਰੇ ਨਹੀਂ ਹੈਗਾ। ਸਿੱਧੀ ਸਿੱਧਾ ਇਹ ਮੈਂ ਤੁਹਾਨੂੰ ਦੱਸਾਂ ਕਿ ਇਹ ਪਤਾ ਚੱਲ ਜਾਂਦਾ ਕਿ ਦੋਨੇ ਨੇ ਜਿਹੜੇ ਉਹ ਘਰੋਂ ਭੱਜ ਚੁੱਕੇ ਨੇ। ਤਾਂ ਪਰਿਵਾਰ ਨੂੰ ਇਹ ਨਹੀਂ ਪਤਾ ਚੱਲਦਾ ਕਿ ਕਿੱਥੇ ਭੱਜੇ ਨੇ, ਕਿੱਥੇ ਰਹਿ ਰਹੇ ਨੇ। ਤਾਂ ਭੱਜ ਕੇ ਉਹ ਕਿੱਥੇ ਰਹਿੰਦੇ ਨੇ ਕਿ ਤਲਵੰਡੀ ਉਹ ਭੱਜ ਜਾਂਦੇ ਨੇ, ਉੱਥੇ ਰਹਿਣਾ ਸ਼ੁਰੂ ਕਰ ਦਿੰਦੇ ਨੇ। ਪਰਿਵਾਰ ਨੂੰ ਪਤਾ ਲੱਗ ਜਾਂਦਾ ਕਿ ਉਹ ਤਲਵੰਡੀ ਦੇ ਵਿੱਚ ਰਹਿ ਰਹੇ ਨੇ। ਤਾਂ ਪਰਿਵਾਰ ਕੀ ਕਰਦਾ, ਆਪਣੇ ਪਿੰਡ ਦੇ ਵਿੱਚ ਹੋਈ ਜਿਹੜੀ ਬੇਇੱਜ਼ਤੀ ਆ ਉਹਦਾ ਬਦਲਾ ਲੈਣ ਦੇ ਵਾਸਤੇ ਕਹਿ ਲਈਏ ਜਾਂ ਇੱਕ ਪਲਾਨ ਕ੍ਰੀਏਟ ਕਰਦੇ ਨੇ, ਇੱਕ ਪਲਾਨ ਬਣਾਉਂਦੇ ਨੇ। ਉਹ ਕਹਿੰਦੇ ਨੇ, ਉਹ ਕੁੜੀ ਨੂੰ ਵੀ ਕਹਿੰਦੇ ਨੇ ਅਤੇ ਉਹ ਜਿਹੜਾ ਪੰਤਾਲੀ ਸਾਲਾ ਵਿਅਕਤੀ ਆ ਬਾਬਾ ਜਿਹੜਾ, ਉਹਨੂੰ ਉਹਦੇ ਪੁੱਤਰ ਕਹਿੰਦੇ ਨੇ। ਅਤੇ ਸੁਖਪਾਲ ਸਿੰਘ ਆਪਣੀ ਧੀ ਦੇ ਨਾਲ ਗੱਲ ਕਰਦਾ ਅਤੇ ਉਹ ਕਹਿੰਦਾ ਕਿ ਤੁਸੀਂ ਵਾਪਸ ਆ ਜਾਓ, ਅਸੀਂ ਤੁਹਾਡਾ ਵਿਆਹ ਕਰ ਦਾਂਗੇ, ਸਾਡੇ ਨਾਲ ਜਿਹੜਾ ਮਿਲਵਰਤਨ ਆ ਉਹ ਤੁਸੀਂ ਕਰਿਓ, ਤੁਸੀਂ ਕਿਤੇ ਕਿਤੇ ਧੱਕੇ ਕਿਉਂ ਖਾਂਦੇ ਫਿਰਦੇ ਹੋ। ਅਤੇ ਇਹ ਜਿਹੜਾ ਪ੍ਰੇਮੀ ਜੋੜਾ ਇਹ ਆਪਣੇ ਦੋਨੇ ਪਰਿਵਾਰਾਂ ਦੀ ਜਿਹੜੀ ਗੱਲ ਦੇ ਨਾਲ ਸਹਿਮਤ ਹੋ ਜਾਂਦਾ, ਜਾਣੀ ਕਿ ਉਹਨਾਂ ਦੇ ਪਲਾਨ ਦੇ ਵਿੱਚ ਫਸ ਜਾਂਦਾ ਅਤੇ ਇਹ ਦੋਨੇ ਤਲਵੰਡੀ ਨੂੰ ਛੱਡ ਕੇ ਆਪਣੇ ਪਿੰਡ ਆਉਣ ਦੀ ਕੋਸ਼ਿਸ਼ ਕਰਦੇ ਨੇ। ਪਿੰਡ ਇਹਨਾਂ ਨੂੰ ਪਹਿਲਾਂ ਖੇਤ ਬੁਲਾਇਆ ਜਾਂਦਾ। ਜਿਹੜਾ ਸੁਖਪਾਲ ਸਿੰਘ ਆ ਉਸ ਦੇ ਨਾਲ ਤਿੰਨ ਵਿਅਕਤੀ ਹੋਰ ਹੁੰਦੇ ਨੇ ਅਤੇ ਚੌਥਾ ਵਿਅਕਤੀ ਜਿਹੜਾ ਸੁਖਪਾਲ ਸਿੰਘ ਹੁੰਦਾ। ਜਦੋਂ ਇਹ ਦੋਨਾਂ ਇਹ ਜਿਹੜਾ ਪ੍ਰੇਮੀ ਜੋੜਾ ਇਹ ਪਿੰਡ ਪਹੁੰਚਦਾ, ਇਹਨਾਂ ਨੂੰ ਖੇਤ ਬੁਲਾਇਆ ਜਾਂਦਾ, ਇਹ ਖੇਤ ਪਹੁੰਚਦੇ ਨੇ ਤਾਂ ਤੇਜ਼ ਹਥਿਆਰਾਂ ਦੇ ਨਾਲ ਸੁਖਪਾਲ ਸਿੰਘ ਅਤੇ ਉਹਦੇ ਸਾਥੀਆਂ ਵੱਲੋਂ ਇਹ ਪ੍ਰੇਮੀ ਜੋੜੇ ਦੇ ਉੱਤੇ, ਜਾਣੀ ਕਿ ਸੁਖਪਾਲ ਸਿੰਘ ਵੱਲੋਂ ਆਪਣੀ ਧੀ ਅਤੇ ਜਿਹੜਾ ਇਹਦਾ ਗਵਾਂਢੀ ਇਹਦੀ ਧੀ ਨੂੰ ਭਜਾ ਕੇ ਲੈ ਗਿਆ ਸੀਗਾ ਪੰਤਾਲੀ ਸਾਲ ਦਾ ਵਿਅਕਤੀ, ਤਾਂ ਦੋਨਾਂ 'ਤੇ ਹਮਲਾ ਕਰ ਦਿੱਤਾ ਜਾਂਦਾ ਅਤੇ ਦੋਨਾਂ ਨੂੰ ਦਾਤਰ ਦੇ ਨਾਲ ਜਦੋਂ ਹਮਲਾ ਕਰ ਦਿੱਤਾ ਜਾਂਦਾ, ਜਾਨੋਂ ਮਾਰ ਮੁਕਾਇਆ ਜਾਂਦਾ। ਉਸ ਤੋਂ ਬਾਅਦ ਉਹਨਾਂ ਨੂੰ ਨਹਿਰ ਦੇ ਵਿੱਚ ਸੁੱਟ ਦਿੱਤਾ ਜਾਂਦਾ।
ਤੇ ਇਹ ਜਿਹੜਾ ਪਲਾਨ ਸੀਗਾ ਦੋਨੇ ਪਰਿਵਾਰਾਂ ਦਾ ਬਣਾਇਆ ਹੋਇਆ, ਇਹਦੇ ਵਿੱਚ ਦੋਨੇ ਪਰਿਵਾਰ ਨੇ ਜਿਹੜੇ ਪਲਾਨ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ ਤੇ ਇਹ ਪ੍ਰੇਮੀ ਜੋੜਾ ਜਿਹੜਾ ਪਰਿਵਾਰਾਂ ਦੀ ਗੱਲ ਨਹੀਂ ਸਮਝਦਾ, ਉਹਨਾਂ ਦੇ ਭਰੋਸੇ ਦੇ ਵਿੱਚ ਆ ਜਾਂਦਾ ਤੇ ਆਪਣੀ ਜਾਨ ਦੇ ਆਪਾਂ ਆਪਾਂ ਕਹਿ ਲਈਏ ਕਿ ਆਪਣੀ ਜਾਨ ਤੋਂ ਹੱਥ ਧੋ ਬੈਠਦਾ। ਉਸ ਤੋਂ ਬਾਅਦ ਇਹਨਾਂ ਲਾਸ਼ਾਂ ਨੂੰ ਨਹਿਰ ਦੇ ਵਿੱਚ ਸੁੱਟ ਦਿੱਤਾ ਜਾਂਦਾ ਹੈ। ਪੁਲਿਸ ਨੂੰ ਇਹ ਗੱਲ ਦਾ ਖਬਰ ਦਾ ਪਤਾ ਚੱਲਦਾ ਤਾਂ ਜਦੋਂ ਨਹਿਰ ਦੀ ਛਾਣਬੀਣ ਕੀਤੀ ਜਾਂਦੀ ਹੈ ਤਾਂ ਜਿਹੜੀ ਗੁਰਪ੍ਰੀਤ ਕੌਰ ਆ ਉਹਦੀ ਲਾਸ਼ ਮਿਲ ਜਾਂਦੀ ਹੈ। ਜਿਹੜਾ ਵਿਅਕਤੀ ਪੰਤਾਲੀ ਸਾਲ ਦਾ ਜਿਹੜਾ ਬਾਬਾ ਗਾ ਉਹਦੀ ਲਾਸ਼ ਨਹੀਂ ਮਿਲਦੀ। ਹੁਣ ਤੁਸੀਂ ਦੇਖੋ ਕਿ ਇਹ ਜਿਹੜੀ ਘਟਨਾ ਗੀ ਕਿੱਦਾਂ ਘਟੀ। ਇੱਕ ਪੰਤਾਲੀ ਸਾਲ ਦਾ ਵਿਅਕਤੀ ਉੱਨੀ ਸਾਲ ਦੀ ਕੁੜੀ ਨੂੰ ਆਪਣੀਆਂ ਗੱਲਾਂ ਦੇ ਵਿੱਚ ਫਸਾ ਲੈਂਦਾ ਹੈ। ਇਹ ਤੁਸੀਂ ਦੇਖੋ ਕਿ ਕਿੱਦਾਂ ਦੀ ਘਟਨਾ ਗੀ। ਇੱਦਾਂ ਦੀ ਜਿਹੜੀਆਂ ਘਟਨਾ ਨੇ, ਕਹਾਣੀਆਂ ਨੇ, ਆਪਾਂ ਫਿਲਮਾਂ ਦੇ ਵਿੱਚ ਦੇਖਦੇ ਸੀਗੇ ਕਿ ਇੱਕ ਛੋਟੀ ਉਮਰ ਦੀ ਕੁੜੀ ਵੱਡੇ ਵਿਅਕਤੀ ਨਾਲ ਆ ਜਿਹੜਾ ਉਹ ਲਿਵਿੰਗ ਰਿਲੇਸ਼ਨ ਦੇ ਵਿੱਚ ਰਹਿ ਰਹੀ ਆ। ਆਸਟ੍ਰੇਲੀਆ, ਅਮਰੀਕਾ, ਕੈਨੇਡਾ ਵਰਗੇ ਦੇਸ਼ਾਂ ਦੀਆਂ ਜਿਹੜੀਆਂ ਆਪਾਂ ਇੱਦਾਂ ਦੀਆਂ ਗੱਲਾਂ ਸੁਣਦੇ ਸੀਗੇ। ਇਹ ਗੱਲਾਂ ਨੇ ਜਿਹੜੀਆਂ ਹੁਣ ਪੰਜਾਬ ਦੇ ਵਿੱਚ ਵੀ ਇਹ ਜਿਹੜੀ ਪਹਿਲੀ ਘਟਨਾ ਦੇਖਣ ਨੂੰ ਮਿਲੀ ਆ। ਪਰ ਲਵ ਮੈਰਿਜ ਨੂੰ ਲੈ ਕੇ ਜਿਹੜੇ ਪਿੰਡ ਦੇ ਲੋਕ ਨੇ ਹੁਣ ਉਹ ਲਵ ਮੈਰਿਜ ਨੂੰ ਐਕਸੈਪਟ ਕਰਦੇ ਨੇ, ਜਾਣੀ ਕਿ ਪਰ ਜਿਹੜਾ ਦੂਸਰੇ ਪਾਸੇ ਜੇ ਆਪਾਂ ਗੱਲ ਕਰੀਏ ਇਹ ਕਹਾਣੀ ਦੀ, ਇਹ ਆ ਕਿ ਇੱਕ ਤਾਂ ਇਹ ਆਪਸ ਦੇ ਵਿੱਚ ਗੁਆਂਢੀ ਸੀਗੇ, ਇੱਕੋ ਪਿੰਡ ਦੇ ਸੀਗੇ ਅਤੇ ਉਮਰ ਦਾ ਬਹੁਤ ਵੱਡਾ ਅੰਤਰ ਸੀਗਾ। ਪਰ ਜਿਹੜੇ ਪਿੰਡਾਂ ਦੇ ਲੋਕ ਨੇ ਲਵ ਮੈਰਿਜ ਨੂੰ ਤਾਂ ਐਕਸੈਪਟ ਕਰਨ ਲੱਗ ਗਏ, ਪਰ ਜੇ ਆਪਾਂ ਕਹੀਏ ਕਿ ਪਿੰਡ ਦੀ ਕੁੜੀ ਪਿੰਡ ਦੇ ਮੁੰਡੇ ਨਾਲ ਵਿਆਹ ਕਰਾ ਲੂਗੀ ਤਾਂ ਇਹ ਮੁਮਕਿਨ ਨਹੀਂ ਹੈਗਾ ਪਿੰਡਾਂ ਦੇ ਵਿੱਚ, ਕਿਉਂਕਿ ਆਪਾਂ ਸਮਝ ਸਕਦੇ ਹਾਂ ਪਿੰਡਾਂ ਦੇ ਮਾਹੌਲ ਨੂੰ, ਪਿੰਡਾਂ ਦੇ ਰਹਿਣ ਵਾਲੇ ਹਾਂ। ਤੁਹਾਨੂੰ ਕੀ ਲੱਗਦਾ ਕਿ ਜਿਹੜਾ ਪ੍ਰੇਮੀ ਜੋੜਾ ਗਾ ਇਹਨਾਂ ਨੂੰ ਇਹਨਾਂ ਦੇ ਪਰਿਵਾਰਾਂ ਨੇ ਬੁਲਾ ਕੇ ਇਹਨਾਂ ਦਾ ਕਤਲ ਕਰਕੇ ਸਹੀ ਕੀਤਾ ਜਾਂ ਗਲਤ ਕੀਤਾ? ਕੀ ਫੈਸਲਾ ਆਉਣਾ ਕੋਰਟ ਦਾ ਉਹ ਬਾਅਦ ਦੀਆਂ ਗੱਲਾਂ ਨੇ, ਪਰ ਤੁਸੀਂ ਇਸ ਕਹਾਣੀ ਨੂੰ ਕਿਸ ਨਜ਼ਰੀਏ ਨਾਲ ਦੇਖ ਰਹੇ ਹੋ, ਸਾਡੇ ਨਾਲ ਆਪਣੀ ਜਿਹੜੀ ਰਾਏ ਆ ਜ਼ਰੂਰ ਸਾਂਝੀ ਕਰੋ। ਐਦਾਂ ਦੀਆਂ Sachiyan Ghatnawan ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਹਾਣੀ ਕਿੱਦਾਂ ਦੀ ਲੱਗੀ, ਕਹਾਣੀ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ।